ਦਾ ਪਾਣੀ ਹੁਣ ਤਾਂ ਬਹੁਤ ਕਮ ਹੋ ਗਿਆ, ਪਹਿਲੇ ਤਾਂ ਬਹੁਤ ਹੀ ਹਾਲਾਤ ਮਾੜੇ ਸੀ। ਇੱਧਰ ਅਗਲੇ ਪਿੰਡਾਂ ਵਿੱਚ ਆਪਣੇ 3 ਨੰਬਰ, 1 ਨੰਬਰ, ਦੋਨਾ ਨਾਨਕਾ, ਰੇਤੇ ਵਾਲੀ ਭੈਣੀ, ਜੰਗੜ ਭੈਣੀ, ਮਾਧਵ ਨਗਰ, ਇਸ ਪਿੰਡਾਂ ਦਾ ਬਹੁਤ ਹੀ ਮਾੜਾ ਹਾਲ ਹੈ ਜੀ। ਇਹ ਸੱਤ ਅੱਠ ਪਿੰਡ ਜਿਹੜੇ ਹੈਗੇ ਨੇ, ਇਹ ਹੜ੍ਹ ਦੀ ਜਕੜ 'ਚ ਬਹੁਤ ਹੀ ਜ਼ਿਆਦਾ ਆ ਗਏ ਨੇ। ਕੋਈ ਇਹ ਲਗਭਗ 2-4 ਸਾਲ ਪਿੱਛੇ ਹੈਗਾ ਚਲੇ ਇਸ ਪਾਣੀ ਦੇ ਨਾਲ ਵੀ। ਉਹ ਸੜਕ ਦੇ ਬਹੁਤ ਹੀ ਮਾੜੇ ਹਾਲਾਤ ਨੇ ਇਸ ਟਾਈਮ ਤੇ। ਪੈਦਲ ਕੀ, ਭਾਵੇਂ ਬੇੜੀ ਵੀ ਜਾਏ ਤਾਂ ਬੇੜੀ ਤੇ ਵੀ ਨਹੀਂ ਚਲਾ ਜਾਣਾ ਜੀ। ਬਸ ਇੱਕ ਬੇੜੀ ਜਾ ਸਕਦੀ ਹੈ, ਪੈਦਲ ਤਾਂ ਜਾ ਨਹੀਂ ਸਕਦੇ ਜੀ। ਲੋੜ ਹੀ ਬਹੁਤ ਹੈ ਪਾਣੀ ਦੀ ਜੀ।
ਸੜਕ ਤੇ ਕਿੰਨਾ ਕੁ ਪਾਣੀ ਹੋਏਗਾ ਇੱਥੇ?
ਸੜਕ ਤੇ ਲਗਭਗ ਹੋਏਗਾ ਪਾਣੀ ਜੀ, 3-4 ਫੁੱਟ ਤਾਂ ਹੋਏਗਾ, ਉਰਾਂ ਅਗਾਂਹ ਹੋਏਗਾ 7-8 ਫੁੱਟ ਜੀ। ਖੱਡੇ ਤਾਂ ਬਹੁਤ ਪੈ ਚੁੱਕੇ ਨੇ ਜੀ। ਜੀ, ਰਸਤਾ ਬਣਨ ਤੇ ਕਮ ਸੇ ਕਮ ਹਾਲੀ 20 ਦਿਨ ਪੈ ਜਾਂਦੇ ਜੀ। ਪੁਲ ਦੇ ਪਰਲੀ ਸਾਈਡ ਬੰਨ੍ਹ ਦੇ ਪਾਰ ਵਾਰ ਜੋ ਹੈ ਨਾ ਪਾਣੀ ਹੈ, ਉਹ ਸੇਮ ਦਾ ਪਾਣੀ ਹੈ ਜੀ। ਉਹ ਵੀ ਰਸਤਾ ਬਹੁਤ ਹਾਲ ਖਸਤਾ ਹੋਇਆ ਪਿਆ ਜੀ। ਫਸਲਾਂ ਸਾਰੇ ਤਬਾਹ ਹੋ ਗਏ ਜੀ। ਸਰਕਾਰ ਤੇ ਮੰਗ ਕਰਨੇ ਆ, ਇੱਕ ਤਾਂ ਭਈ ਆਹ ਪੁਲਾਂ ਵੱਡੀਆਂ ਕਰਕੇ ਸਾਰਾ ਰਸਤਾ ਕੰਪਲੀਟ ਕੀਤਾ ਜਾਵੇ, ਬੰਨ੍ਹ ਬਣਾਏ ਜਾਵਣ, ਜਿਹਦੇ ਨਾਲ ਭਈ ਆਪਣੀ ਫਸਲ ਨਾ ਨੁਕਸਾਨ ਹੋਵੇ ਜੀ। ਦਰਿਆ ਆਵੇ ਤਾਂ ਦਰਿਆ ਦੇ ਕੰਢੇ ਤੇ ਚੱਲੇ ਜੀ। ਬਹੁਤ ਹੀ ਨੁਕਸਾਨ ਹੋ ਗਿਆ ਜੀ ਇਸ ਪਿੰਡਾਂ ਦਾ ਜੀ। ਇਹ ਸੜਕਾਂ ਤਾਂ ਪੱਕੇ ਕੀਤੇ ਜਾਂਦੇ ਸਰ, ਇਹ ਤਾਂ ਆਪਾਂ ਨੂੰ ਹਰ ਪ੍ਰਸ਼ਾਸਨ ਨੇ ਕਿਹਾ ਸੀ ਤੇ ਇਹ ਸੜਕਾਂ ਦਾ ਪਹਿਲਾਂ ਹੱਲ ਕੀਤਾ ਜਾਵੇ ਜੀ, ਉੱਚੀਆਂ ਬਣਾਈਆਂ ਜਾਵਣ ਤੇ ਆਉਣ ਜਾਣ ਨੂੰ ਦਿੱਕਤ ਵੀ ਨਾ ਹੋਵੇ ਜੀ। ਕੱਲ੍ਹ ਤੋਂ ਫਰਕ ਪੈ ਗਿਆ ਜੀ, 4-5 ਇੰਚ ਦਾ ਫਰਕ ਕੱਲ੍ਹ ਪੈ ਗਿਆ ਸੀ। ਅੱਜ ਦੇ ਅਪਡੇਟ ਨਵੀਂ ਮੈਲ ਪਹੁੰਚ ਹੋਣੀ ਆ। ਉਹ ਸੁਣਨ ਚ ਆਏਗਾ ਪਿੱਛੋਂ ਜੀ, ਆਂਹਦੇ ਨੇ ਪਿੱਛੇ ਬਾਰਿਸ਼ ਹੈ ਤੇ ਪਾਣੀ ਆ ਰਿਹਾ ਜੀ। ਹਾਂਜੀ, ਹਾਂਜੀ, ਪਾਣੀ ਵੱਧ ਵੀ ਸਕਦਾ, ਕੋਈ ਵੱਡਾ ਪਤਾ ਨਹੀਂ ਜੀ, ਪਿੱਛੇ ਦੇ ਅਪਡੇਟ ਨਵੀਂ ਵਾਲੀ ਆ ਰਹੀ ਹੈ ਜੀ।